ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਮਾਧ ਭਾਈ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਇੱਕ ਵੱਛੀ ਬਾਈਆਂ ਦੀ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਹਰਮਨਪ੍ਰੀਤ ਸਿੰਘ, ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਪਚਾਨਵੇਂ ਜ਼ੀਰੋ ਸੋਲਾਂ ਤਰਤਾਲੀ ਦੋ ਉੱਨੀ।
ਠੀਕ ਆ ਬਾਈ, ਵੱਛੀ ਦੀ ਉਮਰ ਕਿੰਨੀ ਕੁ ਆ ਬਾਈ?
ਉਮਰ ਜੀ ਇਹ ਬਾਰਾਂ ਤੇਰਾਂ ਮਹੀਨੇ ਦੀ ਹੋ ਗਈ।
ਲਗਭਗ ਬਾਰਾਂ ਤੇਰਾਂ ਮਹੀਨੇ।
ਹਾਂਜੀ।
ਠੀਕ ਆ। ਸੀਮਨ ਬਾਈ ਕਿਹੜਾ?
ਸੀਮਨ ਜੀ ਡੈਨਾਮਾਰਕ ਦੀ ਆ।
ਡੈਨਮਾਰਕ ਦੇ ਸੀਮਨ ਦੀ ਆ। ਨੰਬਰ ਯਾਦ ਆ ਜੀ?
ਨੰਬਰ ਨਹੀਂ ਯਾਦ ਜੀ।
ਠੀਕ ਆ, ਵੈਸੇ ਡੈਨਮਾਰਕਾ ਦੀ ਆ।
ਹਾਂਜੀ, ਆਪਣੇ ਘਰ ਦੀ ਵੱਛੀ ਹੈ।
ਠੀਕ ਆ ਬਾਈ, ਤੇ ਮਾਂ ਦਾ ਦੁੱਧ ਦਾ ਰਿਕਾਰਡ ਕੇ ਪੱਚੀ ਤੋਂ ਛੱਬੀ ਲੀਟਰ ਸੀ, ਉਹ ਵੀ ਆਪਣੇ ਘਰੇ ਹੀ ਸੀਗੀ।
ਮਾਂ ਦੇ ਪੱਚੀ ਛੱਬੀ ਲੀਟਰ ਦਾ ਦੁੱਧ ਰਿਕਾਰਡ ਹੈਗਾ। ਹਾਂਜੀ ਹਾਂਜੀ ਹਾਂਜੀ
ਠੀਕ ਆ ਵੀਰੇ, ਥੋੜੀ ਝੋਲੀ ਦਿਖਾ ਦੀ ਇਹਦੀ, ਮੂਹਰੇ ਖੜ ਜੀ, ਡਰੇ ਨਾ।
ਹਾਂਜੀ।
ਆਪਾਂ ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਚੈੱਕ ਕਰੋ, ਕੱਲਾ ਕੱਲਾ ਥਣ, ਚਾਰੇ ਥਣ ਗੈਪ ਤੇ ਲੱਗੇ ਆ, ਕੋਈ ਸ਼ਾਖ ਨਹੀਂ ਵਾਧੂ। ਰੰਗ ਪ੍ਰਿੰਟ ਦੀ ਪੂਰੀ ਸਾਫ ਆ, ਦੇਖ ਸਕਦੇ ਹੋ ਤੁਸੀਂ। ਸੋਹਣੀ ਫੇਸ ਕੁਆਲਿਟੀ। ਬਾਈ ਦੱਸਦਾ ਕਿ ਡੈਨਮਾਰਕਾ ਦੇ ਸੀਮਨ ਦੀ ਆ। ਨੰਬਰ ਤਾਂ ਨਹੀਂ ਯਾਦ, ਪਰ ਤੁਸੀਂ ਦੇਖ ਕੇ ਅੰਦਾਜ਼ਾ ਆਪ ਲਾ ਲਿਓ, ਕਿਉਂਕਿ ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਇਹ ਚੀਜ਼ ਦੀ ਪਰਖ ਜ਼ਿਆਦਾ। ਥੋੜੀ ਜਿਹੀ ਵੀਰੇ ਤੋਰ ਕੇ ਦਿਖਾ ਦੀ। ਬਾਰਾਂ ਤੇਰਾਂ ਮਹੀਨੇ ਅੰਦਾਜ਼ਾ ਏ। ਮਦਰ ਮਿਲਕ ਰਿਕਾਰਡ ਵੀ ਚੰਗਾ। ਛੇ ਕੁ ਮਹੀਨੇ ਵੱਛੀ ਦੀ ਸੇਵਾ ਗੌਰ ਚੰਗੀ ਹੋ ਜੇ ਤਾਂ ਟੌਪ ਦੀ ਵਹਿੜ ਬਣ ਜਾਣਾ, ਕਿਉਂਕਿ ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ ਵੱਛੀ ਦਾ ਜੀ। ਚੰਗੇ ਸੀਮਨ ਦੀ ਆ, ਚੰਗੇ ਮਦਰ ਮਿਲਕ ਰਿਕਾਰਡ ਆ ਜੀ। ਬਾਕੀ ਸੇਵਾ ਦੀ ਲੋੜ ਆ। ਥਣ ਕੱਲਾ ਕੱਲਾ ਗੈਪ ਤੇ ਆ, ਕੋਈ ਵਾਧੂ ਸ਼ਾਖ ਨਹੀਂ। ਝੋਲੀ ਤੁਹਾਨੂੰ ਦਿਖਾਈ ਦਿੱਤੀ ਆ ਆਪਾਂ। ਬਾਕੀ ਕੱਦ ਕਾਠ ਵੀ ਵਧੀਆ ਜੀ ਵੱਛੀ ਦਾ। ਮੁੱਲ ਬਾਈ ਇਹਦਾ ਜਾਇਜ਼ ਜਾਇਜ਼ ਹੋ ਜੂ ਮਾਨਤਾ ਨੇ, ਜਮਾ ਜਾਇਜ਼ ਮੁੱਲ ਆ ਜੀ, ਕਿਉਂਕਿ ਅੱਜ ਕੱਲ ਵੱਛੀਆਂ ਦੀ ਬਹੁਤ ਤੇਜ਼ੀ ਆ, ਡਿਮਾਂਡ ਵੀ ਬਹੁਤ ਆ ਚੰਗੀਆਂ ਵੱਛੀਆਂ ਦੀ, ਸਿਰਫ ਚੰਗੀਆਂ ਵੱਛੀਆਂ ਦੀ।
ਮੁੱਲ ਜੀ ਅੱਠ ਹਜ਼ਾਰ ਜੀ। ਕਰ ਦਾਂਗੇ ਜੀ।
ਉਹ ਹਿਸਾਬ ਨਾਲ ਜਾਇਜ਼ ਮੁੱਲ ਕੀਤਾ ਬਾਈ ਨੇ ਅੱਠ ਹਜ਼ਾਰ ਰੁਪਈਆ, ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਬਾਈ ਕਹਿੰਦਾ ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।